ਸੂਏ ਤੇਰੇ ਕੋਲੇ ਸਹੀ ਸਹੀ ਵਰਿੰਦਰ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਸੂਏ ਬਾਈ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਅੱਛਾ, ਜਮਾ ਖੁੱਲਾ ਚਾਹੁੰਦਾ ਰਿਹਾਗਾ।
ਹਾਂਜੀ। ਹਾਂ ਹਾਂਜੀ ਹਾਂਜੀ।
ਆਹ ਦੇਖੋ ਬਾਈ ਕਹਿੰਦਾ ਪਹਿਲੇ ਸੂਏ ਆਪਣੇ ਕੋਲੇ ਬਾਰਾਂ ਤੇਰਾਂ ਦੇ ਵਿੱਚ ਵਿੱਚ ਵਧੀਆ ਦੁੱਧ ਦਿੱਤਾ। ਹਾਂਜੀ ਬਾਈ ਜੀ, Ronak dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਹੈ।
ਹਾਂ
ਅੱਜ ਦੀ ਵੀਡੀਓ ਦੋਸਤੋ ਪਿੰਡ ਪਥਰਾਲਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਬਾਈ ਨੂੰ ਬਠਿੰਡਾ ਆ ਗਈ। ਬਾਈ ਦੋਸਤੋ ਵਰਿੰਦਰ ਦੇ ਘਰੋਂ ਵੀਡੀਓ ਆ, ਦੂਸਰਾ ਸੂਆ ਸੂਣ ਵਾਲੀ ਬਾਈ ਨੇ ਆਹ ਝੋਟੀ ਸੇਲ ਕਰਨੀ ਆ। ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕੀ ਮੁੱਲ ਰਹੂ, ਕਿੰਨਾ ਕਿਹਨੇ ਪਹਿਲੇ ਸੂਏ ਦੁੱਧ ਦਿੱਤਾ। ਵੀਰੇ ਜਿਹੜੀ ਹੈਗੀ ਆ ਉਹ ਵੀਹ ਤਰੀਕ ਅੱਠਵਾਂ ਮਹੀਨਾ ਤੇ ਦੋ ਹਜ਼ਾਰ ਪੱਚੀ ਦੀ। ਆਜੋ ਆਪਾਂ ਮਾਲਕ ਤੋਂ ਸਾਰੀ ਡਿਟੇਲ ਲੈਨੇ ਆ। ਹੋਰ ਵਰਿੰਦਰ ਕੀ ਹਾਲ ਆ ਬਾਈ?
ਠੀਕ ਹੈ ਬਾਈ।
ਤੇ ਬਾਈ ਕਿੰਨਵੇਂ ਸੂਏ ਸੂਣਾ ਝੋਟੀ ਨੇ ਹੁਣ?
ਇਹ ਬਾਈ ਦੂਜਾ ਸੂਆ ਸੂਗੀ ਹੁਣ।
ਦੂਜਾ ਸੂਆ।
ਹਾਂਜੀ।
ਕਿੰਨੀ ਤਰੀਕ ਨੂੰ ਬਾਈ ਦਿਨ ਪੂਰੇ ਆ?
ਬਾਈ ਇੱਕੀ ਤਰੀਕ ਨੂੰ ਦਿਨ ਪੂਰੇ ਆ ਜੀ, ਕੱਲ ਨੂੰ ਜੀ।
ਇੱਕੀ, ਕੱਲ ਨੂੰ। ਕੱਲ ਨੂੰ ਦੋਸਤੋ ਦਿਨ ਪੂਰੇ, ਅੱਜ ਵੀਹ ਤਰੀਕ ਦੀ ਵੀਡੀਓ ਆ। ਤੇ ਬਾਈ ਪਹਿਲੇ ਸੂਏ ਤੇਰੇ ਕੋਲੇ ਸਹੀ ਸਹੀ ਵਰਿੰਦਰ ਕਿੰਨਾ ਕੁ ਦੁੱਧ ਦਿੱਤਾ?
ਪਹਿਲੇ ਸੂਏ ਬਾਈ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਅੱਛਾ, ਜਮਾ ਖੁੱਲਾ ਚਾਹੁੰਦਾ ਰਿਹਾਗਾ।
ਹਾਂਜੀ। ਹਾਂ ਹਾਂਜੀ ਹਾਂਜੀ।
ਆਹ ਦੇਖੋ ਬਾਈ ਕਹਿੰਦਾ ਪਹਿਲੇ ਸੂਏ ਆਪਣੇ ਕੋਲੇ ਬਾਰਾਂ ਤੇਰਾਂ ਦੇ ਵਿੱਚ ਵਿੱਚ ਵਧੀਆ ਦੁੱਧ ਦਿੱਤਾ। ਪੂਰਾ ਬੱਟੇ ਵਰਗਾ ਲੇਵਾ ਦੋਸਤੋ, ਐ ਟਾਇਟ ਫਿਕਸ ਲੇਵੇ ਦੀ ਆ। ਗਿੱਠ ਗਿੱਠ ਤੇ ਥਣ ਲੱਗਿਆ ਕਰਮ ਵਾਲੀ ਦੇ, ਵਧੀਆ ਸੋਹਣੇ ਥਣ ਆ। ਤੇ ਚਵਾਈ ਚੂਈ ਦੀ ਕਿਵੇਂ ਵਰਿੰਦਰ ਬਾਈ?
ਚਵਾਈ ਚੂਈ ਦੀ ਵਧੀਆ ਬਾਈ, ਠੰਡੀ ਸੀਲ ਹੈ, ਕੋਈ ਕੁਛ ਨਹੀਂ ਹੈ, ਕਿਵੇਂ ਹੱਥ ਲਾਈ ਚੱਲੋ ਬਾਈ।
ਆਹ ਦੇਖੋ ਦੋਸਤੋ ਪੂਰੀ ਜਮਾ ਬਰਫ ਵਰਗੀ, ਬਾਈ ਕਹਿੰਦਾ ਠੰਡੀ ਸੀਲ ਆ। ਜਿਹੋ ਜਿਹਾ ਪਸ਼ੂ ਹੁੰਦਾ ਨਾ ਦੋਸਤੋ ਵੀਡੀਓ ਚ ਆਪੇ ਦਿਖਦਾ ਦੱਸਦਾ, ਐਵੇਂ ਬਿਨਾਂ ਗੱਲ ਤੋਂ ਤਰੀਫਾਂ ਵਾਲੇ ਪੁਲ ਬੰਨੀ ਜਾਓ, ਪਸ਼ੂ ਮੂਹਰੇ ਹੋ ਜਾ ਹੋਵੇ ਨਾ।
ਆਹ ਦੇਖੋ ਬਾਈ, ਆਹ ਲੈ ਬਾਈ, ਜਮਾ ਨਹੀਂ ਹੱਲਣਾ ਕੁਛ ਵੀ, ਜਮਾ ਨਹੀਂ ਹੱਥ ਤੋਂ।
ਹਾਂ ਆਹ ਦੇਖੋ ਵੀਰੇ, ਚਾਰ ਚਾਰ ਉਂਗਲਾਂ ਲੇਵਾ ਨਾ ਐਨ ਪਿੱਛੇ ਨੂੰ ਪਿਆ ਤੇ ਵਧੀਆ ਲੇਵੇ ਵਾਲੀ ਆ। ਦੂਜਾ ਸੂਆ ਹਨਾ, ਖੋਲ ਕੇ ਬਾਈ ਤੋਰ ਲੈ ਇੱਕ ਵਾਰੀ, ਆਪਾਂ ਤੋਰ ਕੇ ਦਿਖਾ ਦਿਖਾ ਦਿੰਨੇ ਆ।
ਹਾਂ ਦੂਜਾ ਸੂਆ ਬਾਈ।
ਨੰਬਰ ਆ ਜਿਹੜਾ ਦੋਸਤੋ ਬਾਈ ਦਾ ਵੀਡੀਓ ਦੇ ਉੱਪਰ ਚੱਲੀ ਜਾਂਦਾ। ਲੈ ਝੋਟੀ ਚੈੱਕ ਕਰ ਲਓ ਤੁਸੀਂ, ਤੋਰ ਤੋਰ ਕੇ ਮੈਂ ਤੁਹਾਨੂੰ ਦਿਖਾ ਦੇਣਾ। ਆਹ ਦੇਖੋ ਵੀਰੇ ਲੇਵਾ ਦੇਖ ਲਓ, ਪਿੰਡ ਪਥਰਾਲਾ ਭਰਾ ਦਾ ਬਾਈ ਜੀ। ਨੰਬਰ ਆ ਜਿਹੜਾ ਔਨ ਸਕਰੀਨ ਵੀਡੀਓ ਦੇ ਉੱਤੇ ਚੱਲੀ ਜਾਂਦਾ। ਵੀਡੀਓ ਦੀ ਤਰੀਕ ਆਪਾਂ ਦੱਸਤੀ। ਇੱਕ ਗੇੜਾ ਬਾਈ ਹੋਰ ਦਵਾਲਾ, ਇੰਨੇ ਨਾਲ ਜਿਹੜੇ ਭਰਾ ਨੇ ਕਿਸੇ ਨੇ ਦੂਰੋਂ ਆਉਣਾ ਹੁੰਦਾ ਨਾ, ਵੀਡੀਓ 'ਚ ਤਸੱਲੀ ਜੀ ਹੋ ਜੇ ਅਗਲੇ ਦੀ, ਆਉਣਾ ਸੌਖਾ ਹੋ ਜਾਂਦਾ ਬੰਦੇ ਨੂੰ ਘਰੇ। ਆਹ ਦੇਖ। ਤੇ ਬਾਕੀ ਦੋਸਤੋ ਵੀਡੀਓ ਆ ਜਿਹੜੀ ਉਹਦੇ 'ਚ ਕੋਈ ਇਹ ਕੰਮ ਨਾ ਹੋਊ ਵੀ ਆਪਾਂ ਵੀਡੀਓ 'ਚ ਜਿਹੋ ਜਿਹਾ ਜਾਨਵਰ ਦਿਸ ਗਿਆ, ਘਰੇ ਆ ਕੇ ਤੁਹਾਨੂੰ ਉਦੋਂ ਚੰਗਾ ਦਿਖੂ, ਉਦੋਂ ਮਾੜਾ ਨਹੀਂ ਦਿਖਦਾ। ਇਹ ਆਪਾਂ ਤੁਹਾਡੇ ਨਾਲ ਵਾਅਦਾ ਕਰਦੇ ਆਂ। ਆਹ ਤੁਸੀਂ ਚੈੱਕ ਕਰ ਲਓ। ਲਿਆ ਬਾਈ ਬੰਨ ਲਾ। ਮੁੱਲ ਦਾ ਆਪਾਂ ਭਰਾ ਤੋਂ ਦੋਸਤੋ ਕਨਫਰਮ ਕਰਾ ਦਿੰਨੇ ਆ ਤੁਹਾਡਾ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਬੇਫਿਕਰ ਹੋ ਕੇ ਤੁਸੀਂ ਤਸੱਲੀ ਕਰ ਸਕਦੇ ਹੋ। ਤੇ ਬਾਕੀ ਕਰਮ ਵਾਲੀ ਦਾ ਲੇਵਾ ਲੂਵਾ ਬਾਈ ਜੀ ਸੋਹਣਾ ਗਾ, ਜਿਹੋ ਜਿਹਾ ਹੁੰਦਾ ਲੇਵਾ ਨਾ ਉਹ ਆਪੇ ਤਾਰੀਫ ਕਰਵਾ ਦਿੰਦਾ। ਵਰਿੰਦਰ ਕੀ ਭਾਅ ਕਰਦਾ ਜਾਇਜ਼ ਬਾਈ?
ਇੱਕ ਬਾਈ ਸੱਤਰ ਕਰਦੇ ਆਪਾਂ।
ਇੱਕ ਲੱਖ ਸੱਤਰ ਹਜ਼ਾਰ।
ਸੱਤਰ ਹਜ਼ਾਰ ਰੁਪਇਆ। ਹਾਂਜੀ।
ਕੋਈ ਇਹ ਚੋਂ ਰਿਆਤ ਹੈਗੀ ਆ?
ਰਿਆਤ ਬਾਈ ਚਲੋ ਜੇ ਆਪ ਥੋੜੀ ਬਹੁਤੀ ਕਰ ਵੀ ਦੇਵਾਂਗੇ, ਬਾਹਲੀ ਨਹੀਂ ਕਰਦੇ।
ਅੱਛਾ, ਇੱਕ ਲੱਖ ਸੱਤਰ ਹਜ਼ਾਰ ਦੋਸਤੋ ਡਿਮਾਂਡ ਆ ਝੋਟੀ ਦੀ। ਜਿਹੜੇ ਭਰਾ ਨੂੰ ਪਸੰਦ ਆਊ ਕੋਲੇ ਆ ਜਾਓ, ਤਸੱਲੀ ਦੋਸਤੋ ਬੇਫਿਕਰ ਕਰ ਲਿਓ। ਪਿੰਡ ਪਥਰਾਲਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ।